ਅੱਜ ਦੀ ਇਸ ਪ੍ਰੈਸ ਕਾਨਫਰੰਸ 'ਚ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਜਿਹੜੇ ਹਾਲਾਤ ਹੈ, ਉਹਨਾਂ ਤੋਂ ਤੁਸੀਂ ਜਾਣ ਰਹੇ ਹੋ, ਤੁਸੀਂ ਦੇਖਿਆ ਸਾਰਾ ਕੁਝ। ਜਿਸ ਪ੍ਰਕਾਰ ਯੁੱਧ ਨਸ਼ਿਆਂ ਵਿਰੁੱਧ ਦੀ ਪੋਲ ਖੁੱਲੀ ਹੈ, ਐਸਐਚਓ ਡਰਾ ਰਿਹਾ, ਧਮਕਾ ਰਿਹਾ ਲੋਕਾਂ ਨੂੰ। ਇਹ ਸਾਰੀਆਂ ਜਿਹੜੀਆਂ, ਇਸੇ ਕਰਕੇ ਮੈਂ ਅੱਜ ਸਰਕਾਰ ਨੂੰ ਕਿਹਾ, ਸਰਕਸ ਚੱਲ ਰਹੀ ਹੈ। ਜਿਹੜੀਆਂ ਨਸ਼ੇ ਦੇ ਖਿਲਾਫ ਉੱਥੇ ਕਮੇਟੀਆਂ ਬਣੀਆਂ, ਫਿਰ ਅਸੀਂ ਤੁਹਾਨੂੰ ਬਖਸ਼ਣਾ ਨਹੀਂ। ਉਹ ਜਿਹੜੀ ਮੌੜ ਹਲਕੇ ਦੀ ਘਟਨਾ ਸੀ, ਜਿੱਥੇ ਸੂਬੇਦਾਰ ਦੀਆਂ ਦੋਵੇਂ ਲੱਤਾਂ ਤੋੜ ਦਿੱਤੀਆਂ ਗਈਆਂ, ਉਹ ਵਿਅਕਤੀ ਨਸ਼ੇ ਵਿਰੁੱਧ ਕੰਮ ਕਰ ਰਿਹਾ ਸੀ, ਫੌਜ ਚੋਂ ਆਇਆ ਰਿਟਾਇਰਮੈਂਟ। ਪੰਜਾਬ ਦੇ ਹਰ ਪਿੰਡ 'ਚ ਨਸ਼ਾ ਵਿਕ ਰਿਹਾ ਹੈ, ਲੇਕਿਨ ਇਹ ਕਿਹਾ ਜਿਹੜਾ ਵਿਅਕਤੀ ਨਸ਼ੇ ਦੇ ਖਿਲਾਫ ਖਬਰ ਦੇਵੇਗਾ, ਉਹਦੇ ਤੇ ਕਾਰਵਾਈ ਹੋਊਗੀ। ਤੁਹਾਨੂੰ ਪਤਾ ਹੈ, ਯੂਟਿਊਬਰਾਂ ਨੂੰ ਵੀ ਫੜਨਾ ਹੈ ਜਿਹੜੇ ਤੁਹਾਡੇ ਅੱਗੇ ਹੈ। ਸਰਕਾਰ ਨੇ ਜਿਸ ਪ੍ਰਕਾਰ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਚਲਦੇ ਇਲੈਕਸ਼ਨ ਦੇ ਵਿੱਚ ਵਿਜੀਲੈਂਸ ਦਾ ਨੋਟਿਸ ਦੇ ਕੇ ਡਰਾਉਣ ਦੀ ਤੇ ਧਮਕਾਉਣ ਦੀ, ਪਾਂਡੇ ਸਾਹਿਬ ਨੂੰ ਬਿਠਾਓ, ਕੋਸ਼ਿਸ਼ ਕੀਤੀ ਗਈ ਹੈ, ਇਹ ਪ੍ਰਜਾਤੰਤਰ ਤੇ ਲੋਕਤੰਤਰ ਦੇ ਖਿਲਾਫ ਹੈ, ਇਹ ਕਨਸਟੀਟਿਊਸ਼ਨ ਦੇ ਖਿਲਾਫ ਹੈ। ਔਰ ਇਸ ਪ੍ਰਕਾਰ ਲੋਕਤੰਤਰ ਦੇ ਅੰਦਰ ਜਿਹੜਾ ਵਿਅਕਤੀ ਚੁਣਾਵ ਲੜ ਰਿਹਾ ਹੋਵੇ, ਉਹਨੂੰ ਵਿੱਚ ਚੁਣਾਵ ਦੇ ਤੁਸੀਂ ਵਿਜੀਲੈਂਸ ਦਾ ਸੰਮਣ ਕਰੋ, ਇਹ ਗੱਲ ਸਮਝ ਨਹੀਂ ਆਉਂਦੀ ਕਿਸੇ ਨੂੰ ਦੇਸ਼ ਦੇ ਅੰਦਰ। ਆਲਰੇਡੀ ਇਸ ਤੋਂ ਪਹਿਲਾਂ ਤੁਸੀਂ ਦੋ ਵਾਰੀ ਵਿਜੀਲੈਂਸ ਉਹਨਾਂ ਨੂੰ ਬੁਲਾ ਚੁੱਕੀ ਹੈ, ਮੁਕੱਦਮੇ ਦਰਜ ਕਰ ਚੁੱਕੀ ਹੈ, ਲੇਕਿਨ ਚੁਣਾਵ ਦੇ ਅੰਦਰ ਬੁਲਾਉਣ ਦਾ ਕੀ ਮਕਸਦ ਹੋਇਆ? ਜਾਣ ਬੁੱਝ ਕੇ ਇਹ ਡਰ ਦੀ ਔਰ ਭੈ ਦੀ ਰਾਜਨੀਤੀ ਆਮ ਆਦਮੀ ਪਾਰਟੀ ਕਰਨਾ ਚਾਹੁੰਦੀ ਹੈ। ਔਰ ਇਸ ਜਿਹੜੀ ਉਹਨਾਂ ਨੇ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਹੈ, ਇਸ ਗੱਲ ਤੋਂ ਇਹ ਸਪਸ਼ਟ ਹੁੰਦੀ ਹੈ ਕਿ ਆਮ ਆਦਮੀ ਪਾਰਟੀ ਔਰ ਮੁੱਖ ਮੰਤਰੀ ਸਾਹਿਬ, ਦੋਨੋਂ ਹੀ ਮੁੱਖ ਮੰਤਰੀ ਸਾਹਿਬ, ਸਾਬਕਾ ਮੁੱਖ ਮੰਤਰੀ ਦਿੱਲੀ ਵਾਲੇ ਤੇ ਮੌਜੂਦਾ ਮੁੱਖ ਮੰਤਰੀ ਸਾਹਿਬ ਬੁਖਲਾਹਟ ਦੇ ਵਿੱਚ ਆ ਚੁੱਕੇ ਨੇ। ਦਿੱਲੀ ਥੈਲੇ ਚੋਂ ਬਾਹਰ ਆ ਗਈ ਹੈ ਔਰ ਇਹ ਬੁਖਲਾਹਟ ਦੀ ਨਿਸ਼ਾਨੀ ਹੈ ਜਦੋਂ ਬੰਦਾ ਥਾਣੇ, ਕੋਰਟ ਕਚਹਿਰੀ ਔਰ ਇਸ ਤਰ੍ਹਾਂ ਦੀਆਂ ਸਾਜ਼ਿਸ਼ਾਂ ਰਚ ਰਿਹਾ ਹੋਵੇ। ਇਸੇ ਤਰ੍ਹਾਂ ਦੇ ਕਈ ਘਟਨਾਕ੍ਰਮ ਪਹਿਲਾਂ ਵੀ ਸਾਹਮਣੇ ਆਏ ਹੈ। ਚੁਣਾਵ ਦੇ ਦਰਮਿਆਨ ਕਈ ਸਾਥੀਆਂ ਤੇ ਪੁਲਿਸ ਨੇ ਮੁਕੱਦਮੇ ਵੀ ਦਰਜ ਕੀਤੇ। ਸੋ ਬਤੌਰ ਪਾਰਟੀ ਦਾ ਪ੍ਰਧਾਨ ਹੁੰਦੇ ਅੱਜ ਮੈਂ ਇੱਕ ਤਾਂ ਨਿਖੇਧੀ ਕਰਨਾ ਹੈ ਔਰ ਇਹ ਪੁੱਛਣਾ ਹੈ ਸਰਕਾਰ ਨੂੰ ਵੀ ਸਰਕਾਰ ਹੈ ਕਿ ਸਰਕਸ ਹੈ?
ਮੈਨੂੰ ਤਾਂ ਲੱਗਦਾ ਕਿ ਇਹਨਾਂ ਨੂੰ ਸਮਝ ਹੀ ਨਹੀਂ ਆ ਰਹੀ ਅਸੀਂ ਕਰ ਕੀ ਰਹੇ ਹਾਂ ਔਰ ਕਰਾ ਕੌਣ ਰਿਹਾ ਹੈ, ਇਹਦੇ ਪਿੱਛੇ ਚੱਲ ਕੀ ਰਿਹਾ। ਜਿਵੇਂ ਸਰਕਸ 'ਚ ਹਰ ਪੰਦਰਾਂ ਮਿੰਟਾਂ ਬਾਅਦ ਨਵੀਂ ਆਈਟਮ ਪੇਸ਼ ਕੀਤੀ ਜਾਂਦੀ ਹੈ, ਉਸੇ ਤਰ੍ਹਾਂ ਦਾ ਮਾਹੌਲ ਅੱਜ ਪੰਜਾਬ ਦੇ ਅੰਦਰ ਚੱਲ ਰਿਹਾ ਹੈ। ਪੰਜਾਬ ਦੇ ਲੋਕ ਸਸਪੈਂਸ 'ਚ ਹੈ ਕਿ ਇਹ ਹੋ ਕੀ ਰਿਹਾ ਹੈ। ਸੋ ਮੈਂ ਸਮਝਦਾ ਕਿ ਇਹ ਬੁਖਲਾਹਟ ਦੀ ਨਿਸ਼ਾਨੀ ਹੈ, ਹਾਰ ਦੀ ਨਿਸ਼ਾਨੀ ਹੈ। ਇਹ ਗਲਤ ਹੋ ਰਿਹਾ ਜੋ ਕੁਝ ਵੀ ਹੋ ਰਿਹਾ। ਇਹਦੇ ਪਿੱਛੇ ਹੱਥ ਕਿਹਦਾ ਹੈ? ਦਿੱਲੀ ਵਾਲਿਆਂ ਦਾ ਹੱਥ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ ਹੱਥ ਹੈ। ਔਰ ਮੈਂ ਵਾਰਨਿੰਗ ਦੇਣਾ ਚਾਹੁੰਦਾ ਵਿਜੀਲੈਂਸ ਨੂੰ ਔਰ ਇਹ ਪੁਲਿਸ ਦੇ ਅਧਿਕਾਰੀਆਂ ਨੂੰ, ਸਦਾ ਕੰਮ ਇੱਕੋ ਜਿਹਾ ਨਹੀਂ ਰਹਿੰਦਾ, ਇਹ ਬਦਲਦਾ ਰਹਿੰਦਾ ਸਮਾਂ ਟਾਈਮ ਟੂ ਟਾਈਮ। ਸਾਢੇ ਤਿੰਨ ਸਾਲ ਬੀਤ ਚੁੱਕੇ ਹਨ, ਤਿੰਨ ਮਹੀਨੇ ਪਹਿਲਾਂ ਚੋਣ ਜਾਬਤਾ ਲੱਗ ਜਾਂਦਾ ਹੈ, ਅਗਲੀ ਮਾਰਚ ਦੋ ਹਜ਼ਾਰ ਸਤਾਈ ਨੂੰ ਦੁਬਾਰਾ ਚੁਣਾਵ ਆ ਜਾਣੇ। ਔਰ ਜਿਹੜਾ ਰੋਲ ਤੁਸੀਂ ਅਦਾ ਕਰ ਰਹੇ ਹੋ ਪ੍ਰਸ਼ਾਸਨ ਦੇ ਕਹਿਣ ਤੇ, ਇਹ ਸਾਰੇ ਦਾ ਸਾਰਾ ਯਾਦ ਰੱਖਾਂਗੇ, ਇਹ ਭੁੱਲਿਆ ਨਹੀਂ ਜਾਏਗਾ। ਤੁਸੀਂ ਕਿਸ ਤਰ੍ਹਾਂ ਬਿਲਕੁਲ ਹੱਥ ਠੋਕੂ ਹੋਈ ਵੀ ਹੈ ਪੁਲਿਸ ਤੇ ਵਿਜੀਲੈਂਸ, ਕਿ ਜੋ ਇਹਨਾਂ ਦਾ ਬੰਦਾ ਕਹਿ ਦਿੰਦਾ ਹੈ ਉਹਦੇ ਮੁਤਾਬਕ ਇਹ ਉਹਨਾਂ ਦੇ ਇਸ਼ਾਰਿਆਂ ਤੇ ਚੱਲਣ ਲੱਗ ਪੈਂਦੇ। ਪਹਿਲਾਂ ਵੀ ਇਸੇ ਤਰ੍ਹਾਂ ਕੀਤਾ, ਕਿੰਨੇ ਲੋਕਾਂ ਤੇ ਮੁਕੱਦਮੇ ਦਰਜ ਕੀਤੇ, ਕਿੰਨੇ ਲੋਕਾਂ ਨੂੰ ਜੇਲ੍ਹਾਂ ਭੇਜਿਆ, ਕੀ ਹੋਇਆ ਫਿਰ ਉਹਨਾਂ ਦਾ? ਸੋ ਇਹ ਸਰਾਸਰ ਜ਼ਿਆਦਤੀ, ਇਹ ਸਰਾਸਰ ਮੈਂ ਸਮਝਦਾ ਕਿ ਇਹ ਧੱਕਾ ਕੀਤਾ ਗਿਆ ਹੈ ਜਿਹੜਾ ਸਾਡੇ ਉਮੀਦਵਾਰ ਨੂੰ ਸੰਮਨ ਜਾਰੀ ਕੀਤੇ ਗਏ ਹੈ। ਔਰ ਸੰਮਨ ਜਾਰੀ ਕਰਨੇ ਸੀ ਤਾਂ ਤੁਸੀਂ ਇਲੈਕਸ਼ਨਾਂ ਤੋਂ ਬਾਅਦ ਕਰ ਲੈਂਦੇ, ਪਹਿਲਾਂ ਕਰ ਲੈਂਦੇ। ਮਿਡਲ ਆਫ the election ਕੀ ਜ਼ਰੂਰਤ ਆ ਗਈ ਸੀ ਬਈ ਤੁਹਾਨੂੰ ਸੰਮਨ ਜਾਰੀ ਕਰਨ ਦੀ? ਡਰ ਸਤਾ ਰਿਹਾ ਨਾ ਕਿ ਕਾਂਗਰਸ ਪਾਰਟੀ ਜਿੱਤ ਰਹੀ ਹੈ, ਇਹ ਡਰ ਸਤਾ ਰਿਹਾ ਤੁਹਾਨੂੰ ਲੋਕਾਂ ਨੂੰ। ਔਰ ਮੈਂ ਇਹ ਗੁਜ਼ਾਰਿਸ਼ ਵੀ ਕਰਨਾ ਚਾਹੁੰਦਾ ਔਰ ਚੇਤਾਵਨੀ ਵੀ ਦੇਣਾ ਚਾਹੁੰਦਾ ਨਾਲ ਸਰਕਾਰ ਨੂੰ, ਨਾਲ ਪੁਲਿਸ ਦੇ ਆਲਾ ਅਧਿਕਾਰੀਆਂ ਨੂੰ ਜਿਹੜੇ ਕਠਪੁਤਲੀ ਦੀ ਤਰ੍ਹਾਂ ਨੱਚ ਰਹੇ ਹੈ। ਇਸ ਤਰ੍ਹਾਂ ਅਸੀਂ ਡਰ ਕੇ ਬੈਠਣ ਵਾਲੇ ਨਹੀਂ ਹਾਂ। ਕਾਂਗਰਸ ਪਾਰਟੀ ਦੇ ਕਿਸੇ ਵਿਅਕਤੀ ਨੂੰ, ਸਾਡੇ ਕੌਂਸਲਰ ਨੂੰ, ਸਾਡੇ ਉਮੀਦਵਾਰ ਨੂੰ, ਸਾਡੇ ਕਿਸੇ ਹੋਰ ਨਜ਼ਦੀਕੀ ਸਾਥੀ ਨੂੰ ਜੇ ਪੁਲਿਸ ਨੇ ਕਿਸੇ ਵੀ ਪ੍ਰਕਾਰ ਦੀ ਕੋਈ ਹਰਜ ਮਰਜ ਕਰਨ ਦੀ ਕੋਸ਼ਿਸ਼ ਕੀਤੀ ਤੇ ਚੁੱਪ ਨਹੀਂ ਬੈਠਾਂਗੇ, ਇੱਟ ਨਾਲ ਇੱਟ ਖੜਕਾ ਦਿਆਂਗੇ ਜੇ ਤੁਹਾਡੇ ਮਨ 'ਚ ਕੋਈ ਭੁਲੇਖਾ ਹੋਵੇ।
ਪਰ ਨਾ ਹੀ ਕੋਈ ਪਰਚੇ ਤੋਂ ਡਰਨ ਵਾਲੀ ਹੈ ਕਾਂਗਰਸ ਪਾਰਟੀ। ਕੋਈ ਬੰਦਾ ਤਾਂ ਛੱਡਿਆ ਨਹੀਂ ਜਿਹਦੇ ਤੇ ਪਰਚਾ ਨਹੀਂ ਕੀਤਾ। ਸੋ ਜਿੰਨੇ ਮਰਜ਼ੀ ਤੁਸੀਂ ਪਰਚੇ ਕਰ ਲਓ, ਲੇਕਿਨ ਸਾਡੇ ਇਲੈਕਸ਼ਨ ਦੇ ਵਿੱਚ ਅਗਰ ਵਿਘਨ ਪਾਓਗੇ ਤਾਂ ਅਸੀਂ ਕਿਸੇ ਗੱਲ ਤੋਂ ਪਿੱਛੇ ਨਹੀਂ ਹਟਣਾ ਤੇ ਤੁਹਾਨੂੰ ਪੰਜਾਬ ਦੀ ਜਨਤਾ ਨੇ ਮਾਫ ਨਹੀਂ ਕਰਨਾ। ਇਹ ਗੱਲ ਜ਼ਰਾ ਧਿਆਨ ਨਾਲ ਸੁਣ ਲਓ। ਅੱਜ ਸਮੁੱਚੀ ਕਾਂਗਰਸ ਦੇ ਜ਼ਿਲ੍ਹੇ ਦੇ ਸਾਰੇ ਜਿਹੜੇ ਸਾਡੇ ਐਮਐਲਏ ਸਾਹਿਬ ਜਾਂ ਸਾਬਕ ਐਮਐਲਏ ਜਿਹੜੇ ਅੱਠ ਦੇ ਅੱਠ ਹਲਕਿਆਂ ਦੇ, ਉਹ ਅੱਜ ਅਸੀਂ ਇੱਥੇ ਬੈਠੇ ਹਾਂ ਤੇ ਇਹੀ ਕਹਿਣਾ ਹੈ ਕਿ ਕਾਂਗਰਸ ਪਾਰਟੀ ਸਾਡੇ ਕਿਸੇ ਵੀ ਵਿਅਕਤੀ ਜਾਂ ਸਾਡੇ ਉਮੀਦਵਾਰ ਦੇ ਖਿਲਾਫ ਅਗਰ ਤੁਸੀਂ ਇਹੋ ਜਿਹਾ ਕੰਮ ਕਰੋਗੇ, ਅਸੀਂ ਪਿੱਛੇ ਨਹੀਂ ਹਟਾਂਗੇ, ਲੜਾਈ ਲੜਾਂਗੇ ਤੇ ਇੱਟ ਨਾਲ ਇੱਟ ਖੜਕਾ ਦਿਆਂਗੇ। ਬਾਕੀ ਅੱਜ ਦੀ ਇਸ ਪ੍ਰੈਸ ਕਾਨਫਰੰਸ 'ਚ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਜਿਹੜੇ ਹਾਲਾਤ ਹੈ ਉਹਨਾਂ ਤੋਂ ਤੁਸੀਂ ਜਾਣ ਰਹੇ ਹੋ, ਤੁਸੀਂ ਦੇਖਿਆ ਸਾਰਾ ਕੁਝ। ਇਹ ਸਾਰੀਆਂ ਜਿਹੜੀਆਂ, ਇਸੇ ਕਰਕੇ ਮੈਂ ਅੱਜ ਸਰਕਾਰ ਨੂੰ ਕਿਹਾ ਸਰਕਸ ਚੱਲ ਰਹੀ ਹੈ। ਕੱਲ ਮੈਂ ਬਠਿੰਡੇ ਗਿਆ ਸੀ, ਜਿਸ ਪ੍ਰਕਾਰ ਯੁੱਧ ਨਸ਼ਿਆਂ ਵਿਰੁੱਧ ਦੀ ਪੋਲ ਖੁੱਲੀ ਹੈ, ਐਸਐਚਓ ਡਰਾ ਰਿਹਾ, ਧਮਕਾ ਰਿਹਾ ਲੋਕਾਂ ਨੂੰ ਪੁਲਿਸ ਦਾ ਵੀ ਤੁਸੀਂ ਪ੍ਰੈਸ ਦੇ ਕੋਲੇ ਨਹੀਂ ਜਾਣਾ, ਜੇ ਤੁਸੀਂ ਪ੍ਰੈਸ ਦੇ ਕੋਲੇ ਗਏ ਵੀ ਸਾਡੇ ਪਿੰਡ 'ਚ ਨਸ਼ਾ ਹੈ, ਜਿਹੜੀਆਂ ਨਸ਼ੇ ਦੇ ਖਿਲਾਫ ਉੱਥੇ ਕਮੇਟੀਆਂ ਬਣੀਆਂ, ਫਿਰ ਅਸੀਂ ਤੁਹਾਨੂੰ ਬਖਸ਼ਣਾ ਨਹੀਂ। ਉਹ ਜਿਹੜੀ ਮੌੜ ਹਲਕੇ ਦੀ ਘਟਨਾ ਸੀ ਜਿੱਥੇ ਸੂਬੇਦਾਰ ਦੀਆਂ ਦੋਵੇਂ ਲੱਤਾਂ ਤੋੜ ਦਿੱਤੀਆਂ ਗਈਆਂ, ਉਹ ਵਿਅਕਤੀ ਨਸ਼ੇ ਵਿਰੁੱਧ ਕੰਮ ਕਰ ਰਿਹਾ ਸੀ, ਫੌਜ ਚੋਂ ਆਇਆ ਰਿਟਾਇਰਮੈਂਟ ਤੇ। ਇਹ ਤੁਹਾਨੂੰ ਪਤਾ ਮੈਂ ਉਹਦਾ ਪਤਾ ਲੈ ਕੇ ਲੈਣ ਗਿਆ ਸੀ। ਉਹਨੂੰ ਪੰਜ ਹਜ਼ਾਰ ਰੁਪਏ ਦਾ ਕਮਰਾ ਉਸ ਹਸਪਤਾਲ ਦੇ ਵਿੱਚ ਮੁਹੱਈਆ ਸਰਕਾਰ ਨੇ ਨਹੀਂ ਕਰਵਾਇਆ। ਸਰਕਾਰ ਹਜੇ ਵੀ ਜਿਹੜੇ ਬੰਦੇ ਨੇ ਵੀਡੀਓ ਪਾਈ ਸੀ ਉਹਨੂੰ ਡਰਾ ਤੇ ਧਮਕਾ ਰਹੀ ਹੈ। ਪੰਜਾਬ ਦੇ ਹਰ ਪਿੰਡ 'ਚ ਨਸ਼ਾ ਵਿਕ ਰਿਹਾ ਹੈ, ਲੇਕਿਨ ਇਹ ਕਿਹਾ ਜਿਹੜਾ ਵਿਅਕਤੀ ਨਸ਼ੇ ਦੇ ਖਿਲਾਫ ਖਬਰ ਦੇਗਾ ਉਹਦੇ ਤੇ ਕਾਰਵਾਈ ਹੋਊਗੀ। ਤੁਹਾਨੂੰ ਪਤਾ ਹੈ ਯੂਟਿਊਬਰਾਂ ਨੂੰ ਵੀ ਫੜਨਾ ਹੈ, ਜਿਹੜੇ ਤੁਹਾਡੇ ਵਰਗੇ ਹੈ, ਜਿਹੜੇ ਖਬਰ ਦੇਣਗੇ। ਤੁਸੀਂ ਕੇਵਲ ਪੁਲਿਸ ਦੀ ਹਦਾਇਤ ਹੈ, ਸਰਕਾਰ ਦੀ ਹਦਾਇਤ ਹੈ ਕਿ ਕੇਵਲ ਇਹੀ ਦੱਸਣਾ ਹੈ ਕਿ ਨਸ਼ਾ ਖਤਮ ਹੋ ਗਿਆ, ਜਿਹੜਾ ਯੁੱਧ ਸੀ ਉਹ ਉਹ ਕਾਮਯਾਬ ਹੋ ਗਿਆ। ਜੇ ਤੁਸੀਂ ਸਰਕਾਰ ਦੀ ਖਬਰ ਓਵਰਡੋਜ਼ ਦੀ ਲਾਤੀ, ਜਿਹੜੇ ਲੋਕ ਮਰ ਰਹੇ ਹੈ, ਸਰਕਾਰ ਨੇ ਤੁਹਾਨੂੰ ਛੱਡਣਾ ਨਹੀਂ। ਮੈਂ ਫਿਰ ਇੱਕ ਹੋਰ ਘਟਨਾਕ੍ਰਮ, ਇਹ ਪੁਲਿਸ ਇਹ ਕੰਮ ਤਾਂ ਕਰ ਨਹੀਂ ਰਹੀ, ਪੁਲਿਸ ਆ ਕਰ ਰਹੀ ਹੈ ਵੀ ਸਿਆਸੀ ਲੋਕਾਂ ਨੂੰ ਕਿਵੇਂ ਫੜਨਾ ਹੈ। ਇਸੇ ਤਰ੍ਹਾਂ ਦਾ ਘਟਨਾਕ੍ਰਮ ਬਠਿੰਡੇ ਦਾ ਇੱਕ ਮੁੰਡਾ ਚੱਕ ਲਿਆ ਸੀਆਈਏ ਨੇ, ਚੱਕ ਕੇ ਉਹਨੂੰ ਕਰੰਟ ਲਾਇਆ ਤੇ ਆ ਗਿਆ ਵੀ ਉਹਦੀ ਕਰੰਟ ਲਾਇਆ, ਵਾਰੀ-ਵਾਰੀ ਉਹਨੂੰ ਝਟਕੇ ਵੱਜੇ। ਜਿਹੜੀ ਪੋਸਟਮਾਰਟਮ ਦੀ ਰਿਪੋਰਟ 'ਚ ਹੈ, ਨੌਜਵਾਨ ਮੁੰਡਾ ਤੇ ਸੀਆਈਏ ਵਾਲੇ ਚੱਕ ਕੇ ਬੰਦੇ ਨੂੰ ਸਿੱਟ ਗਏ ਉੱਥੇ ਹਸਪਤਾਲ 'ਚ। ਜਿਹੜਾ ਮੁੱਖ ਗਵਾਹ ਉਹ ਮਿਲ ਨਹੀਂ ਰਿਹਾ। ਪੁਲਿਸ ਨੇ ਪਰਚਾ ਦਰਜ ਕਰ ਲਿਆ ਤਿੰਨ ਬੰਦਿਆਂ ਤੇ, ਕਿਉਂਕਿ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਗਈਆਂ, ਲੇਕਿਨ ਹਜੇ ਤੱਕ ਵੀ ਜਿਹੜਾ ਮੁਕੱਦਮਾ ਹੈ ਉਹ ਨਾਜ਼ੁਕ ਜਿਹਾ ਮੁਕੱਦਮਾ ਦਰਜ ਕੀਤਾ ਤਾਂ ਜੋ ਪੁਲਿਸ ਵਾਲਿਆਂ ਦੀ ਜ਼ਮਾਨਤ ਹੋ ਜਾਏ। ਪੁਲਿਸ ਵਾਲਿਆਂ ਨੇ ਟੌਰਚਰ ਕਰਕੇ ਬਿਨਾਂ ਮੁਕੱਦਮੇ ਤੋਂ, ਬਿਨਾਂ ਅਰਜ਼ੀ ਤੋਂ, ਬਿਨਾਂ ਐਪਲੀਕੇਸ਼ਨ ਤੋਂ ਉਹਨਾਂ ਨੂੰ ਮਾਰ ਮੁਕਾਇਆ। ਛੋਟੇ ਛੋਟੇ ਉਹਦੇ ਬੱਚੇ ਤੇ ਭੁੱਚੋ ਦੀ ਘਟਨਾ ਹੈ, ਸਾਰਾ ਸ਼ਹਿਰ ਬੰਦ ਹੋਇਆ, ਇਹਦੇ ਤੇ ਕੋਈ ਪੁਸ਼ਟੀ ਨਹੀਂ ਹੈ। ਸੋ ਮੈਂ ਇਹੀ ਕਹਿਣ ਵਾਸਤੇ ਇੱਥੇ ਆਇਆ ਸੀ ਕਿ ਪੁਲਿਸ ਰਾਜ ਬਣ ਗਿਆ ਸਾਡਾ ਪੰਜਾਬ। ਸਮਾਂ ਆਉਣ ਤੇ ਕਮਿਸ਼ਨ ਬਣੇਗਾ ਔਰ ਕਮਿਸ਼ਨ ਬਣਾ ਕੇ ਜਿਨ੍ਹਾਂ ਲੋਕਾਂ ਤੇ ਮੁਕੱਦਮੇ ਨਜਾਇਜ਼ ਕੀਤੇ ਹੋਏ ਉਹ ਖਾਰਜ ਕਰਾਂਗੇ ਤੇ ਜਿਨ੍ਹਾਂ ਨੇ ਕੀਤੇ ਹੋਏ ਇਹ ਕਾਨੂੰਨ ਬਣਾਵਾਂਗੇ। ਜਿਹੜੀਆਂ ਪੁਲਿਸ ਦੇ ਵਿੱਚ ਰਿਫਾਰਮਸ ਲੈ ਕੇ ਆਉਣ ਵਾਲੀ ਗੱਲ ਹੈ, ਸਦੀਆਂ ਹੋ ਗਈਆਂ ਪੁਲਿਸ ਦੇ ਅੰਦਰ ਸਰਕਾਰਾਂ ਰਿਫਾਰਮਸ ਨਹੀਂ ਲੈ ਕੇ ਆਈਆਂ। ਜਿਹੜੇ ਵਿਅਕਤੀ ਸਰਕਾਰ ਬਰੀ ਕਰ ਦੇਗੀ ਕੋਰਟ, ਜਿਹੜੇ ਪੁਲਿਸ ਨੇ ਉਹਨੂੰ ਅੰਦਰ ਦਿੱਤਾ ਹੋਇਆ, ਓਨੇ ਸਾਲ ਉਹਦੀ ਨੌਕਰੀ ਕੱਟ ਲਿੱਤੀ ਜਾਏਗੀ ਤੇ ਉਹਦੀ ਤਨਖਾਹ ਸਰਕਾਰ ਦੇ ਖਜ਼ਾਨੇ 'ਚ ਜਮ੍ਹਾਂ ਹੋਏਗੀ ਕਿ ਤੂੰ ਵਿਅਕਤੀ ਬੰਦਾ ਨਜਾਇਜ਼ ਫੜਿਆ ਸੀ ਤੇ ਇਹ ਬੰਦੇ ਨੂੰ ਕੋਰਟ ਨੇ ਬਰੀ ਕਰਤਾ, ਇਸ ਕਰਕੇ ਹੁਣ ਤੇਰੇ ਤੇ ਕਾਰਵਾਈ ਕਰਦਿਆਂ ਕਿ ਤੂੰ ਗਲਤ ਮੁਕੱਦਮਾ ਦਰਜ ਕੀਤਾ ਸੀ ਤਾਂ ਤੇਰੀ ਨੌਕਰੀ ਇੰਨੇ ਸਾਲ ਕੱਟ ਲਈ ਗਈ ਹੈ ਤੇ ਦੂਜੀ ਗਲਤੀ ਤੇ ਉਹਨੂੰ ਡਿਸਮਿਸ। ਇਸ ਤਰ੍ਹਾਂ ਦੀਆਂ ਰਿਫਾਰਮਸ, ਇਹ ਮੈਂ ਨਹੀਂ ਕਹਿ ਰਿਹਾ, ਸਰਕਾਰ ਬਣਤੇ ਪੁਲਿਸ ਦੇ ਰਿਫਾਰਮਸ ਲੈ ਕੇ ਆਉਣਗੇ, ਇਹਨਾਂ ਦੀ ਤਾਕਤ ਘਟਾਉਣੀ ਪੈਣੀ ਹੈ। ਜਿੱਥੇ ਜਾਂਦੇ ਜੋ ਮਰਜ਼ੀ ਮੁਕੱਦਮਾ ਦਰਜ ਕਰ ਦਿੰਦੇ ਆ, ਕੋਈ ਪੁੱਛਣ ਵਾਲਾ ਹੀ ਨਹੀਂ ਇਹਨਾਂ ਲੋਕਾਂ ਨੂੰ। ਔਰ ਕਮਿਸ਼ਨ ਬਿਠਾ ਕੇ ਸਾਰਿਆਂ ਦੇ ਪਰਚੇ ਖਾਰਜ ਕਰਕੇ ਇਹਨਾਂ ਤੇ ਕਾਰਵਾਈ। ਔਰ ਐਸੇ ਅਫਸਰ ਹੈਗੇ ਆ ਪੰਜਾਬ 'ਚ ਵਰਦੀਧਾਰੀ ਜਿਨ੍ਹਾਂ ਨੂੰ ਡਿਸਮਿਸ ਕਰਨ ਦੀ ਲੋੜ ਹੈ। ਇਹੋ ਜਿਹੇ ਇਹੋ ਜਿਹੇ ਪੰਜਾਹ ਡੀਐਸਪੀ ਹੈ, ਇਹੋ ਜਿਹੇ ਤੀਹ ਪੈਂਤੀ ਐਸਪੀ ਹੈ, ਇਹੋ ਜਿਹੇ ਪੰਜ ਸੱਤ ਹੋਰ ਵੱਡੇ ਆਲਾ ਅਫਸਰ ਹੈ ਜਿਨ੍ਹਾਂ ਨੂੰ ਸਰਕਾਰ ਆਉਣ ਤੇ ਪੰਜਾਬ ਦੀ ਵਿਧਾਨ ਸਭਾ 'ਚ ਡਿਸਮਿਸ ਕਰਨ ਦੀ ਲੋੜ ਹੈ, ਤਾਂ ਜੋ ਕੋਈ ਸਰਕਾਰ ਆਵੇ, ਚਾਹੇ ਕਾਂਗਰਸ ਦੀ ਆਵੇ ਚਾਹੇ ਕਿਸੇ ਦੀ ਹੋਰ, ਕੋਈ ਕਿਸੇ ਤੇ ਧੱਕਾ ਸੇ ਜਾਸਤੀ ਨਾ ਕਰ ਸਕੇ।
ਸੋ ਮੈਂ ਇੰਨਾ ਹੀ ਕਹਿੰਦਾ ਹੋਇਆ ਆਪਣੀ ਗੱਲ ਨੂੰ ਸਮਾਪਤ ਕਰਾਂਗਾ ਔਰ ਅਸੀਂ ਸਾਰੇ ਦੇ ਸਾਰੇ ਜਾਣੇ ਇਕੱਠੇ ਹੋ ਕੇ ਅਗਰ ਤੁਸੀਂ ਸਾਡੇ ਕੰਟੈਸਟਡ ਕੈਂਡੀਡੇਟ ਦੇ ਖਿਲਾਫ ਕਿਸੇ ਪ੍ਰਕਾਰ ਦੀ ਕੋਈ ਗੱਲ ਕਰੋਗੇ ਤੇ ਅਸੀਂ ਚੁੱਪ ਨਹੀਂ ਬੈਠਾਂਗੇ। ਨਾ ਕੇਵਲ ਕੰਟੈਸਟਡ ਕੈਂਡੀਡੇਟ, ਜਿਹੜਾ ਸਾਡਾ ਕੰਟੈਸਟ ਕਰ ਰਿਹਾ ਕੈਂਡੀਡੇਟ ਮਿਸਟਰ ਆਸ਼ੂ, ਨਾ ਕੇਵਲ ਉਹਦੇ ਖਿਲਾਫ, ਕਿਸੇ ਵਿਅਕਤੀ ਦੇ ਖਿਲਾਫ ਜਿਹਨੂੰ ਤੁਸੀਂ ਡਰਾਓਗੇ, ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ। ਸੋ ਇੰਨਾ ਹੀ ਕਹਿੰਦਾ ਹੋਇਆ ਮੈਂ ਆਪਣੀ ਗੱਲ ਨੂੰ ਵਿਰਾਮ ਦੇਣਾ ਚਾਹਣਾ ਹੈ। ਸੋ ਤੁਸੀਂ ਆਏ, ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ।
ਵੜਿੰਗ ਸਾਹਿਬ,
ਜਿਹੜੇ ਐਸਐਸਪੀ ਸਾਹਿਬ ਨੂੰ ਸਸਪੈਂਡ ਕੀਤਾ ਗਿਆ ਔਰ ਇਹ ਵੀ ਕਹਿ ਰਿਹਾ
ਪਤਾ ਇਹਨਾਂ ਦੀ ਆਸ਼ੂ ਜੀ ਦੇ ਨਾਲ ਅ, ਇਸੇ ਕਰਕੇ ਜਿਹੜਾ ਫੇਮ ਲੈਣ ਦੀ ਲਈ ਇਹਨਾਂ ਨੂੰ ਸੰਮਨ ਕੀਤਾ ਗਿਆ ਸੀ।
ਬਈ ਗੱਲ ਇਹ ਹੈ, ਗੱਲ ਇਹ ਹੈ, ਗੱਲ ਇਹ ਹੈ, ਮੈਂ ਪਹਿਲਾਂ ਕੀ ਕਿਹਾ, ਸਰਕਾਰ ਨਹੀਂ ਸਰਕਸ ਹੈ। ਸਰਕਸ ਦਾ ਮਤਲਬ ਸਮੇਂ-ਸਮੇਂ ਸਿਰ ਮੌਕੇ ਦੇ ਮੁਤਾਬਕ ਆਪਣੀ ਆਈਟਮ ਪੇਸ਼ ਕਰਨਾ। ਸੋ ਇਹ ਸਸਪੈਂਸ਼ਨ ਦਾ ਇਹਦੇ ਪਿੱਛੇ ਕੀ ਰਾਜ ਹੈ, ਕਿਹਨੇ ਸੰਮਨ, ਹੁਣ ਐਸਐਸਪੀ ਨੇ ਜਿਹੜੇ ਸੰਮਨ ਕੀਤੇ, ਉਹ ਮੈਨੂੰ ਤਾਂ ਨਹੀਂ ਲੱਗਦਾ ਵੀ ਮੁੱਖ ਮੰਤਰੀ ਤੋਂ ਬਿਨਾਂ ਪੁੱਛੇ ਕੀਤੇ ਹੋਣੇ ਜਾਂ ਕਿਸੇ ਵੱਡੇ ਅਧਿਕਾਰੀ ਤੋਂ ਬਿਨਾਂ ਪੁੱਛੇ ਕੀਤੇ ਹੋਣੇ। ਇਹ ਤਾਂ ਬਾਅਦ ਦੀ ਗੱਲ ਹੈ, ਲੇਕਿਨ ਉਹਨੇ ਸੰਮਨ ਕੀਤੇ ਔਰ ਮੈਂ ਤਾਂ ਸਸਪੈਂਸ਼ਨ ਆਰਡਰ ਪੜ੍ਹਿਆ ਵੀ ਨਹੀਂ, ਕਿਹੜਾ ਸਸਪੈਂਸ਼ਨ ਆਰਡਰ ਹੈ। ਤੁਸੀਂ ਕਹਤਾ ਸੂਤਰਾਂ ਤੋਂ ਪਤਾ ਲੱਗਿਆ, ਕਿੱਥੇ ਉਹ ਚਿੱਠੀ ਆ ਗਈ? ਹਾਂ, ਤੇ ਉਹ ਪਤਾ ਨਹੀਂ ਕਿਹੜੀ, ਨਾ ਹੀ ਮੈਂ ਕੋਈ ਐਸਪੀ ਦਾ ਬਿਆਨ ਸੁਣਿਆ, ਨਾ ਹੀ ਕੋਈ ਇਸ ਤਰ੍ਹਾਂ ਦਾ ਕੋਈ ਹੈਗਾ ਵੀ ਉਹਦੇ ਨਾਲ ਤਾਲਮੇਲ ਸੀ। ਸੰਮਣ ਆਪ ਕਿਉਂ ਕਢਾਏਗਾ ਬਈ? ਕੈਂਡੀਡੇਟ ਆਪ ਸੰਮਣ ਕਿਉਂ ਕਢਾਏਗਾ? ਉਹਦਾ ਲਾਭ ਕੀ ਹੈ ਇਸ ਗੱਲ 'ਚ?
ਕਹਿੰਦੇ ਪੁਰਾਣੀ ਦੋਸਤੀ ਹੈ ਜੀ, ਸਿੰਪਥੀ ਲੈਣਾ ਸੀ ਲੋਕਾਂ ਦੀ, ਇਹ ਸਾਰਾ ਕ੍ਰੀਏਟ ਕੀਤਾ ਗਿਆ।
ਸਿੰਪਥੀ ਐ ਮਿਲਦੀ ਹੈ? ਐ ਕੋਈ ਸਿੰਪਥੀ ਨਹੀਂ ਮਿਲਦੀ, ਐ ਨੁਕਸਾਨ ਹੁੰਦਾ ਹੈ।
ਕਿੱਦਾਂ ਮਿਲਦੀ ਹੈ ਇਹਦਾ?
ਇਹ ਇਹ ਬਿਲਕੁਲ ਇਹ ਬਿਲਕੁਲ ਬੇਬੁਨਿਆਦੀ ਗੱਲ ਜੋ ਆਮ ਆਦਮੀ ਪਾਰਟੀ ਹੁਣ ਕਰ ਰਹੀ ਆ, ਇਹ ਆਪਣੇ ਆਪ ਨੂੰ ਲੁਕੋ ਰਹੀ ਹੈ। ਸੰਮਣ ਇਹਨਾਂ ਨੇ ਕੀਤਾ, ਹੁਣ ਜੇ ਸਸਪੈਂਡ ਕੀਤਾ ਉਹ ਵੀ ਇਹਨਾਂ ਨੇ ਕੀਤਾ, ਸਭ ਕੁਝ ਇਹਨਾਂ ਦੀ ਆਪਣੀ ਸਾਜ਼ਿਸ਼।
ਵੜਿੰਗ ਸਾਹਿਬ, ਕਾਂਗਰਸ ਸਭ ਕੁਝ ਠੀਕ ਚੱਲ ਰਿਹਾ ਹੈ। ਸੌ ਕੁ ਮੀਟਰ ਦੀ ਦੂਰੀ ਤੇ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਇਹੀ ਟੌਪਿਕ ਤੇ ਸੌ।
ਅੱਛਾ, ਮੈਨੂੰ ਨਹੀਂ ਪਤਾ ਵੀ ਸੌ ਮੀਟਰ ਤੇ ਕੋਈ ਪ੍ਰੈਸ ਕਾਨਫਰੰਸ ਹੋਈ ਹੈ। ਸੁਣੋ।
ਆਸ਼ੂ ਜੀ ਨੇ ਕੀਤੀ।
ਅੱਛਾ ਯਾਰ, ਇੱਕ ਮਿੰਟ।
ਨਹੀਂ, ਅੱਧੇ ਲੀਡਰ ਦੇ ਉੱਥੇ ਦੇ
ਕੈਂਡੀਡੇਟ ਨੇ, ਹੁਣ ਕੈਂਡੀਡੇਟ ਨੇ ਆਪਣੀ ਪ੍ਰੈਸ ਕਾਨਫਰੰਸ ਜੇ ਕਿਤੇ ਕਰਨੀ ਹੈ, ਸੁਣੋ, ਕੈਂਡੀਡੇਟ ਆਪਦੇ ਕੰਮ ਕਰ ਰਿਹਾ, ਆਪਦੇ ਹਲਕੇ 'ਚ ਘੁੰਮ ਰਿਹਾ ਹੈ। ਮੇਰੀ ਬੇਨਤੀ ਹੈ, ਇਸ਼ੂ ਇੱਕ ਹੈ, ਸੇਮ ਹੈ, ਅਸੀਂ ਇਹ ਖੜੇ ਹਾਂ ਚਟਾਨ ਵਾਂਗ। ਤੁਸੀਂ ਇਹ ਨਾ ਨਾ ਕਹੋ ਵੀ ਸੌ ਮੀਟਰ ਤੇ ਜੇ ਆਸ਼ੂ ਦੇ ਕੋਲੇ ਤੁਸੀਂ ਕੈਮਰੇ ਲੈ ਕੇ ਗਏ ਤਾਂ ਆਸ਼ੂ ਜੀ ਨੇ ਬਿਆਨ ਦੇਤਾ ਤੇ ਤੁਸੀਂ ਅੱਡ ਹੋ। ਕਾਂਗਰਸ ਸਾਰੀ ਕਾਂਗਰਸ ਇਕੱਠੀ ਹੈ।
ਗੁਰਜੀਤ ਉੱਥੇ ਨੇ, ਹੋਰ ਬੰਦੇ ਤੁਸੀਂ ਇੱਥੇ ਦੂਜੇ ਲੀਡਰਾਂ ਨਾਲ
ਐਮਐਲਏ ਦੇ ਨਾਲ।
ਦੇਖੋ ਦੇਖੋ ਦੇਖੋ, ਮੈਂ ਕਿਤੇ ਨਜ਼ਰ, ਮੈਂ ਕਾਗਜ਼ ਫੜਾਉਣ ਆਇਆ ਕਿ ਨਹੀਂ ਆਇਆ?
ਨਹੀਂ, ਤੁਸੀਂ ਇਕੱਠੇ ਕਿਉਂ ਨਹੀਂ ਬੈਠਦੇ?
ਕਾਂਗਰਸ ਕੌਣ ਨਹੀਂ ਇਕੱਠੇ ਬੈਠੇ? ਪਰਸੋਂ ਇਕੱਠੇ ਹੀ ਸੀ।
ਅੱਜ ਅੱਜ ਵੀ ਸਾਰੀ ਲੀਡਰਸ਼ਿਪ।
ਸੁਣੋ ਜੀ, ਸੁਣੋ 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 ਸੁਣੋ, ਇਹ ਜਿਹੜੇ ਹੈ ਨਾ ਪ੍ਰੈਸ ਵਾਲੇ ਸਾਡੇ ਭਰਾ, ਇਹ ਜੇ ਇਹੋ ਜਿਹੀਆਂ ਗੱਲਾਂ ਨਾ ਕਰਨ ਫਿਰ ਇਹਨਾਂ ਨੂੰ ਕੋਈ ਸੁਣੋ ਸੁਣੋ ਸੁਣੋ, ਜਨਾਬੇ ਆਲੀ, ਅਸੀਂ ਸਾਰੇ ਇਕੱਠੇ ਆ।
ਦੇਖੋ,
ਕਾਂਗਰਸ ਪਾਰਟੀ ਇੱਕ ਮੁੱਠ ਹੈ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਸੁਣੋ ਬਈ, ਸੁਣੋ। ਵਿਚਾਰਾਂ ਦੇ ਮਤਭੇਦ ਕਿਸੇ ਦੇ ਹੋ ਸਕਦੇ ਆ, ਲੇਕਿਨ ਜਿੱਥੇ ਕਾਂਗਰਸ ਦੀ ਪੱਗ ਦਾ ਸਵਾਲ ਹੈ, ਆਨ ਅਤੇ ਸ਼ਾਨ ਦਾ ਖਲਾ- ਸਵਾਲ ਹੈ, ਸਾਰੀ ਕਾਂਗਰਸ ਇੱਕ ਮੁੱਠ, ਇੱਕ ਮੋਰੀ ਚੋਂ ਅਸੀਂ ਲੰਘ ਜਾਵਾਂਗੇ, ਲੇਕਿਨ ਆਪਦੇ ਕਿਸੇ ਸਾਥੀ ਤੇ ਆਂਚ ਨਹੀਂ ਆਉਣ ਦੇਵਾਂਗੇ।
ਪਤਾ ਕਿੱਦਾਂ ਲੱਗੇਗਾ?
ਹਾਂਜੀ।
ਮੈਂ ਕਿਹਾ ਸਟਾਰ ਪ੍ਰਚਾਰ ਦੀ ਲਿਸਟ ਜਾਰੀ ਹੋਈ, ਉਸ 'ਚ ਡਾਬਰ ਸਾਹਿਬ ਦਾ, ਪਾਂਡੇ ਸਾਹਿਬ ਦਾ ਨਾਮ ਤੱਕ ਨਹੀਂ ਹੈਗਾ।
ਦੇਖੋ, ਗੱਲ ਇਹ ਹੈ, ਚਾਲੀ ਬੰਦਿਆਂ ਦੀ ਲਿਸਟ ਜਾਰੀ ਹੁੰਦੀ ਹੈ। ਅਸੀਂ ਉਹ ਜਿਹੜੀ ਲਿਸਟ ਹੈ ਉਹ ਹਾਈ ਕਮਾਂਡ ਜਾਰੀ ਕਰਦੀ ਹੈ, ਉਹਨਾਂ ਦੇ ਮੁਤਾਬਕ ਜਾਰੀ ਹੁੰਦੀ ਹੈ। ਉਹ ਸਾਰੇ ਲੋਕ ਸਟਾਰ ਪ੍ਰਚਾਰਕ ਦੀ ਲਿਸਟ 'ਚ ਹੈ ਜਾਂ ਨਹੀਂ ਹੈ?
ਇੰਨੇ ਇੰਨੇ ਸੀਨੀਅਰ ਲੀਡਰ ਹੈ, ਪਾਂਡੇ ਸਾਹਿਬ ਨੂੰ ਤੁਸੀਂ ਕੀ ਸਮਝਦੇ ਹੋ?
ਹਾਂਜੀ। ਯਾਰ ਕਮਾਲ ਹੋ ਗਈ, ਫਿਰ ਕੱਲ ਨੂੰ ਪੁੱਛੋਗੇ ਫਲਾਣੇ ਦਾ ਹੈ ਨਹੀਂ, ਹੁਣ ਸਿੱਧੂ ਸਾਹਿਬ ਦਾ। ਯਾਰ ਇਹ ਜ਼ਰੂਰੀ ਨਹੀਂ ਹੁੰਦਾ ਹਰ ਵਿਅਕਤੀ ਦਾ ਨਾਮ ਹੋਵੇ। ਹੁਣ ਦਿੱਲੀ ਦੀ ਬਣਦੀ ਹੈ ਜਿਹੜੀ ਸਟਾਰ ਕੰਪੇਨਿੰਗ ਦੀ ਲਿਸਟ, ਉਹਦੇ 'ਚ ਕਈ ਵਾਰੀ ਪੰਜਾਬ ਦੇ ਕਿਸੇ ਲੀਡਰ ਦਾ ਹੁੰਦਾ, ਕਈ ਵਾਰੀ ਕਿਸੇ ਲੀਡਰ ਦਾ
ਨਹੀਂ ਨਹੀਂ, ਵੜਿੰਗ ਸਾਹਿਬ, ਤੁਸੀਂ ਕਹਿ ਰਹੇ ਹੋ
ਇਹ ਯਾਰ ਛੋਟੀ ਗੱਲ ਹੈ, ਅਸੀਂ ਸਾਰੇ ਸਟਾਰ ਪ੍ਰਚਾਰਕ ਹੀ ਹਾਂ, ਤੁਸੀਂ ਐਵੇਂ ਨਾ ਕਰੋ।
ਵੜਿੰਗ ਸਾਹਿਬ, ਪਾਂਡੇ ਸਾਹਿਬ ਨੂੰ ਤੁਸੀਂ ਹਰ ਕਿਸੇ 'ਚ ਮੰਨ ਰਹੇ ਹੋ?
Thank you sir, thank you.
ਵੜੇ- ਵੜਿੰਗ ਜੀ, ਤੁਸੀਂ ਪਾਂਡੇ ਸਾਹਿਬ ਨੂੰ ਹਰ ਕਿਸੇ 'ਚ ਮੰਨ ਰਹੇ ਹੋ? ਪਾਂਡੇ ਸਾਹਿਬ ਕਿੰਨੀ ਵਾਰ ਦੇ ਐਕਸ ਮਿਨਿਸਟਰ ਹੈ, ਤੁਸੀਂ ਕਹਿ ਰਹੇ ਹੋ ਹਰ ਕਿਸੇ ਦਾ ਨਾਮ ਨਹੀਂ ਹੋ ਸਕਦਾ।
ਨਹੀਂ ਨਹੀਂ, ਪਾਂ- ਪਾਂਡੇ ਸਾਹਿਬ ਵਰਗਾ ਸੀਨੀਅਰ ਵਿਅਕਤੀ ਸਾਡੇ ਚੋਂ ਕੋਈ ਨਹੀਂ।
ਤੇ ਡਾਬਰ ਸਾਹਿਬ
ਮੇਰੀ ਮੇਰੀ ਯਾਰ ਇਹ ਨਹੀਂ ਗੱਲ।
ਜ਼ਿਲ੍ਹਾ ਪ੍ਰਧਾਨ ਦਾ ਨਾਮ ਹੈ ਨਹੀਂ।
ਤੁਸੀਂ ਦੇਖੋ, ਗੱਲ ਇਹ ਹੈ, ਪਾਂਡੇ ਸਾਹਿਬ, ਤੁਸੀਂ ਕੱਲ ਨੂੰ ਕਹੋਗੇ ਕਿ ਆਹ ਪਾਂਡੇ ਸਾਹਿਬ ਨੂੰ ਚੀਜ਼ ਨਹੀਂ ਮਿਲੀ, ਆਹ ਫਲਾਣੇ ਨੂੰ। ਯਾਰ ਇਹ ਪਾਰਟੀ ਨੇ ਵੇਖਣਾ।
ਚਲੋ ਡਾਬਰ ਸਰ, ਡਾਬਰ ਸਾਹਿਬ ਬਾਰੇ ਦੱਸ ਦਿਓ।
ਔਰ ਪਾਂਡੇ ਸਾਹਿਬ ਔਰ ਡਾਬਰ ਸਾਹਿਬ ਬਹੁਤ ਸੀਨੀਅਰਿਟੀ ਵਾਲੇ ਸੀਨੀਅਰ ਲੀਡਰ।
ਨਹੀਂ ਤੇ ਜ਼ਿਲ੍ਹਾ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਹੀ ਨਹੀਂ।
ਜ਼ਿਲ੍ਹਾ ਪ੍ਰਧਾਨ ਵੀ ਨਹੀਂ ਨਾਲ ਦਿਖਦੇ ਜੀ।
ਪ੍ਰਧਾਨ ਹੀ ਨਹੀਂ।
ਉਹ ਯਾਰ ਭਾਈ, ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਇਕੱਠੇ ਨਹੀਂ ਦੇਖ ਰਹੇ।
ਨਹੀਂ ਦਿਖ ਰਹੇ।
ਆਹ ਦੇਖ ਲਓ, ਕਾਂਗਰਸ ਪਾਰਟੀ ਇਕੱਠੀ ਹੈ ਇੱਕ ਸਟੇਜ ਤੇ।
ਨਹੀਂ ਦੇਖ ਰਹੇ। ਜਿਹੜੀ ਪਹਿਲਾਂ ਪੀਸੀ
ਇੱਕ ਮਿੰਟ, ਸੁਣੋ ਸੁਣੋ ਸੁਣੋ, ਮੈਂ ਮੈਂ ਕਾਗਜ਼ ਭਰਨ ਵਾਲੇ ਦਿਨ ਗਿਆ ਸੀ ਕਿ ਨਹੀਂ ਗਿਆ ਸੀ?
ਸਰ, ਉਸ ਤੋਂ ਬਾਅਦ ਨਹੀਂ ਦਿਖੇ ਜੀ।
ਕਰ ਰਿਹਾ
ਰੋਹਿਤ
ਹਰ ਬੰਦਾ ਆਪਣੀ ਆਪਣੀ ਕੈਂਪੇਨ ਕਰ ਰਿਹਾ।
ਅੱਛਾ, ਨਹੀਂ ਵੜਿੰਗ ਸਾਹਿਬ, ਇੱਕ ਆਖਰੀ
ਯਾਰ ਕਮਾਲ ਹੈ, ਮੇਰੇ ਨਾਲ, ਮੈਂ ਐਮਪੀ ਹਾਂ ਲੋਕਲ। ਇੱਕ ਮਿੰਟ ਸੁਣੋ, ਲੋਕਲ ਐਮਪੀ ਹੈ, ਪੀਸੀਸੀ ਪ੍ਰਧਾਨ ਹੋਣ ਦੇ ਨਾਤੇ ਮੇਰੇ ਨਾਲ ਸਾਰੇ ਲੋਕਲ ਲੀਡਰਸ ਨੇ ਔਰ ਅਸੀਂ ਅਸੀਂ ਕਾਂਗਰਸ ਦੇ ਸਿਪਾਹੀ ਹਾਂ ਔਰ ਸਾਰੇ ਅਸੀਂ ਮੁਕੰਮਲ ਤੌਰ ਤੇ ਇਕੱਠੇ ਹਾਂ। ਵਾਰੀ ਵਾਰੀ ਮੇਰੇ ਗੱਲ ਮੂੰਹ ਚ ਨਾ ਪਾਓ।